Sardar Charanjit Singh Channi, Sardar Charanjit Singh Channi, Indian National Congress, Indian National Congress, Indian National Congress, Shri Rahul Gandhi, Shri Rahul Gandhi, Indian National Congress, Shri Rahul Gandhi, Charanjit Singh Channi, Indian National Congress, Indian National Congress, Shri Rahul Gandhi, Indian National Congress.
ਤੇ ਸਰਪੰਚ ਸਿੰਘ ਤੋਂ ਆਏ ਆ ਜੀ ਸਪੈਸ਼ਲੀ, ਇਹਨਾਂ ਦੀ ਰਿਸ਼ਤੇਦਾਰੀ ਇੱਧਰੋਂ ਆ ਜੀ, ਇਹ ਬੇਟੀ ਇੱਥੇ ਰਿਸ਼ਤੇਦਾਰੀ ਹੈ ਸਾਰੀ।
Charanjit Singh Channi ji Congress ਆਈ ਦੇ ਇਹਨਾਂ ਦੇ ਪੰਚ ਸਰਪੰਚ, ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਮੈਂਬਰ ਬਲਾਕ ਸੰਮਤੀਆਂ, ਆਪ ਸਭ ਦਾ ਇੱਥੇ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਔਰ ਖਾਸ ਤੌਰ ਤੇ ਜੀਤ ਸਿੰਘ ਜੀ, ਜਿਨ੍ਹਾਂ ਨੇ ਜਿਹੜੀ ਹਲਕੇ ਦੀ ਕਮਾਨ ਉਹ ਆਪ ਸੰਭਾਲੀ ਔਰ ਸਾਨੂੰ
ਕਹਿੰਦਾ ਮੈਂ ਹੀ ਸਕਾ ਪੁੱਤ ਬਾਦਲਾਂ ਦਾ। ਉੱਥੇ ਵੀ ਦੋ ਵਾਰ ਐਮਐਲਏ ਬਣ ਕੇ ਹੁਣ ਉਹਨਾਂ ਨੂੰ ਵੀ ਧੋਖਾ ਦੇ ਕੇ ਹੁਣ ਆਮ ਆਦਮੀ ਪਾਰਟੀ ਕਿੰਨੇ ਤੇ ਖੜਾ ਹੈ ਟੀਨੂ। ਤੁਸੀਂ ਦੱਸੋ, ਜਿਹੜਾ ਚਾਰ ਕੰਧਾਂ ਟੱਪ ਆਇਆ, ਚਾਰ ਦਰਵਾਜ਼ੇ ਟੱਪ ਲਏ ਜਿਹਨੇ, ਅਜਿਹੇ ਬੰਦੇ ਦਾ ਕਿਆ ਵਿਸ਼ਵਾਸ ਕਰ ਸਕਦੇ ਹੋ ਤੁਸੀਂ? ਕਿੱਥੇ ਖੜੇਗਾ? ਜਿਹੜਾ ਕਹਿੰਦੇ ਸਾਈਕਲ ਦਾ ਵੀ ਸਟੈਂਡ ਆਉਂਦਾ ਆ, ਟੀਨੂ ਦਾ, ਰਿੰਕੂ ਜਿਹੜਾ ਬੀਜੇਪੀ ਕੰਨੀ ਖੜਾ, ਇਹਨਾਂ ਦਾ ਕੋਈ ਸਟੈਂਡ ਨਹੀਂ। ਜਿਹੜਾ ਬੀਜੇਪੀ ਕੰਨੀ ਤੇ ਖੜਾ ਹੈ, ਪਹਿਲਾਂ ਉਹ ਕਾਂਗਰਸ ਵਿੱਚ ਸੀ, ਫਿਰ ਆਮ ਆਦਮੀ ਪਾਰਟੀ ਚਲੇ ਗਿਆ। ਉਹਨਾਂ ਨੇ ਐਮਪੀ ਵੀ ਬਣਾਤਾ, ਅਗਲੀ ਟਿਕਟ ਵੀ ਦੇਤੀ, ਸਭ ਕੁਝ ਨਾਲ ਲੈ ਕੇ ਹੁਣ ਬੀਜੇਪੀ ਦਾ ਉਮੀਦਵਾਰ ਬਣ ਗਿਆ। ਇਹ ਚੌਧਰਾਂ ਦੇ ਭੁੱਖੇ ਲਾਲਚ ਦੇ ਵਿੱਚ ਆ ਕੇ, ਡਰ ਦੇ ਵਿੱਚ ਆ ਕੇ ਰੋਜ਼ ਪਾਰਟੀਆਂ ਜਿਹੜੇ ਲੋਕ ਬਦਲਦੇ ਆ। ਅਜਿਹੇ ਦਲ ਬਦਲੂ ਲੋਕਾਂ ਨੂੰ ਸਬਕ ਸਿਖਾਉਣ ਦੀ ਲੋੜ ਹੈ। ਇਹਨਾਂ ਨੂੰ ਆ ਹੁਣ ਗਾਉਣੇ ਵਾਲਾ ਹੀ ਇਹਨੇ ਗਾਣਾ ਬਣਾਇਆ, ਕਹਿੰਦਾ ਦਲ ਬਦਲੂ ਲੋਕਾਂ ਨੂੰ ਸੁਰਤ ਲਿਆਉਣੀ ਹੈ ਬੀਬਾ, ਇਸ ਵਾਰ ਮੈਂ ਵੋਟ ਚੰਨੀ ਨੂੰ ਪਾਉਣੀ ਹੈ ਬੀਬਾ। ਇਹਨਾਂ ਨੂੰ ਸੁਰਤ ਲਿਆਉਣੀ ਪੈਣੀ। ਪਾਰਟੀ ਨੇ ਬੀਬੀਆਂ ਬੈਠੀਆਂ, ਕਹਿੰਦਾ ਜੀ ਹਜ਼ਾਰ ਹਜ਼ਾਰ ਰੁਪਇਆ ਦੇ ਕਰੋਗੇ, ਸਾਨੂੰ ਵੋਟਾਂ ਪਾ ਦਿਓ। ਆ ਪੱਚੀ ਮਹੀਨੇ ਹੋ ਗਏ, ਬੀਬੀਆਂ ਹੁਣ ਡਿੱਕੀ ਜਾਂਦੀਆਂ ਹਜ਼ਾਰ ਰੁਪਈਏ ਨੂੰ, ਮੁੜ ਕੇ ਆਖਿਆ ਹੀ ਨਹੀਂ ਕਿੱਥੇ ਚਲੇ ਗਏ। ਹੁਣ ਝਾੜੂ ਲੈ ਕੇ ਪਿੱਛੇ ਪੈ ਜਿਓ ਕਿ ਝਾੜੂ ਨਾਲੇ ਕੁੱਟਣੇ ਆ, ਕਿ ਦਾਦੇ ਮੰਗਾਉਣੇ। ਜਦ ਤਾਂ ਹਜ਼ਾਰ ਹਜ਼ਾਰ ਕਹਿੰਦੇ ਸੀ, ਹੁਣ ਕਿੱਥੇ ਗਿਆ? ਝੂਠ ਦੇ ਸਿਰ ਪਰ ਸਾਰੀ ਸਰਕਾਰ ਇਹਨਾਂ ਨੇ ਬਣਾਈ। ਪੈਨਸ਼ਨਾਂ ਕਹਿੰਦੇ ਸੀ ਵਧਾਉਂਗੇ, ਵਧਾਈਆਂ ਨਹੀਂ। ਮੈਂ ਮੁੱਖ ਮੰਤਰੀ ਜਿੰਨੀ ਦੇਰ ਰਿਹਾ, ਸਾਢੇ ਤਿੰਨ ਮਹੀਨੇ, ਉਹਦੇ ਤੁਹਾਡੇ ਬਿਜਲੀ ਦੇ ਬਕਾਏ ਖੜੇ ਸੀ ਬਹੁਤ ਕਰੋੜ ਰੁਪਏ ਦਾ ਤੁਹਾਨੂੰ ਫਾਇਦਾ ਹੋਇਆ। ਪਾਣੀ ਦੇ ਬਹੁਤ ਬਕਾਏ ਖੜੇ ਸੀ ਤੁਹਾਡੇ, ਉਹ ਸਾਰੇ ਮਾਫ ਕੀਤੇ, ਤੁਹਾਨੂੰ ਸਾਢੇ ਬਾਰਾਂ ਸੌ ਕਰੋੜ ਰੁਪਏ ਦਾ ਫਾਇਦਾ ਹੋਇਆ। ਪੈਟਰੋਲ ਦਾ ਰੇਟ ਘਟਾਇਆ, ਡੀਜ਼ਲ ਦਾ ਰੇਟ ਵਾਲੀਆਂ ਬੀਬੀਆਂ ਇਹਨਾਂ ਦੀ ਤਨਖਾਹ ਵਧਾਈ। ਅੱਜ ਜਿਹੜੇ ਆਸ਼ਾ ਵਰਕਰ ਬੀਬੀਆਂ, ਇਹਨਾਂ ਦੀ ਤਨਖਾਹ ਵਧਾਈ ਵਧਾਈ। ਹਰ ਉਹ ਕੰਮ ਕੀਤਾ ਜੋ ਆਮ ਲੋਕਾਂ ਨੂੰ ਫਾਇਦਾ ਦੇਣ ਵਾਲਾ ਹੈ। ਤੁਹਾਡੇ ਪਿੰਡ ਦੀ ਟੈਂਕੀ ਹੈ, ਟੈਂਕੀ ਤੇ ਜਿਹੜੀ ਮੋਟਰ ਲੱਗੀ ਵੀ ਉਹਦਾ ਬਿੱਲ ਖੜਾ ਸੀ ਬਹੁਤ, ਉਹ ਸਾਰੇ ਪਰ ਲੀਕ ਮਾਰਦੀ ਸਾਰੇ ਪੰਜਾਬ ਦੀਆਂ ਟੈਂਕੀਆਂ ਪਰ। ਮੈਂ ਕਿਹਾ ਜਿਸ ਤਰ੍ਹਾਂ ਖੇਤਾਂ ਦੀਆਂ ਟੈਂਕੀਆਂ ਮਾਫ ਹੈ, ਖੇਤਾਂ ਦੀਆਂ ਟਿਊਬਵੈੱਲ ਮੋਟਰਾਂ ਮਾਫ ਹੈ, ਸਹੀ ਬਿਜਲੀ ਦਾ ਬਿੱਲ ਨਹੀਂ ਆਉਂਦਾ, ਉਸੇ ਤਰ੍ਹਾਂ ਜਿਹੜੀ ਪਾਣੀ ਪੀਣੇ ਵਾਲੀ ਮੋਟਰ ਹੈ ਉਹਦਾ ਵੀ ਮਾਫ ਕਰੋ। ਹੁਣ ਅੱਗੇ ਨੂੰ ਤੁਹਾਡੀ ਪਾਣੀ ਦੀ ਟੈਂਕੀ ਦਾ ਬਿੱਲ ਨਹੀਂ ਆ ਰਿਹਾ। ਸੋ ਅਜਿਹੇ ਫਾਇਦੇ ਦਿੱਤੇ ਜਿਹੜੇ ਹਰ ਮਹੀਨੇ ਤੁਹਾਨੂੰ ਫਾਇਦਾ ਦੇ ਰਹੇ। ਬਿਜਲੀ ਦੇ ਰੇਟ ਮੈਂ ਤਿੰਨ ਬਿਜਲੀ ਮੈਂ ਤਿੰਨ ਰੁਪਏ ਘਟਾਏ ਸੀ। ਆ ਜਿਹੜਾ ਜ਼ੀਰੋ ਬਿੱਲ ਆਉਂਦਾ ਹੈ, ਇਹ ਤਾਂ ਐਸੀ ਕਰਕੇ ਗਏ ਤਿੰਨ ਸੌ ਯੂਨਿਟ। ਇਹਨਾਂ ਨੇ ਤਾਂ ਉੱਪਰ ਤਿੰਨ ਸੌ ਇੱਕ ਲਗਾਤਾ ਵੀ ਜੇ ਤਿੰਨ ਸੌ ਇੱਕ ਹੋ ਗਏ ਤਾਂ ਤਿੰਨ ਸੌ ਵੀ ਗਿਆ। ਜੇ ਦੋ ਚਾਰ ਵਾਰ ਵੀ ਬਿੱਲ ਆ ਜਾਵੇ ਤਾਂ ਸਾਰੇ ਪੈਰੇ ਪੈਸੇ ਵਸੂਲ ਲੈਂਦੇ। ਸੋ ਇਹ ਝਾੜੂ ਵਾਲਿਆਂ ਨੇ ਧੋਖਾ ਹੀ ਕੀਤਾ ਹੈ। ਇਹਨਾਂ ਤੋਂ ਕਹਿੰਦੇ ਹੁੰਦੇ ਆ ਵੀ ਝਾੜੂ ਖੜਾ ਕਰਨਾ ਨਾ ਕਲੇਸ਼ ਦੀ ਜੜ ਹੁੰਦੀ ਹੈ। ਇਹ ਆਪਾਂ ਨੇ ਕਲੇਸ਼ ਛੇੜ ਲਿਆ, ਹੁਣ ਇਹਨੂੰ ਲੰਬਾ ਪਾਉਣਾ ਪੈਣਾ। ਤੁਸੀਂ ਦੇਖੋ ਆ ਤੁਹਾਡੇ ਲਾਗ ਤਿੰਨ ਪੈਟਰੋਲ ਪੰਪ ਲੁੱਟੇ ਗਏ ਆ। ਇੱਕ ਕੈਮਿਸਟ ਦੀ ਦੁਕਾਨ ਲੁੱਟੀ ਗਈ, ਅੱਜ ਅਖਬਾਰ 'ਚ ਆਇਆ ਵਾ ਬਿਲਗੇ ਦੇ ਵਿੱਚ। ਸੋ ਲੁੱਟਾਂ ਖੋਹਾਂ ਹੋ ਰਹੀਆਂ, ਡਕੈਤੀਆਂ ਹੋ ਰਹੀਆਂ, ਲੋਕਾਂ ਨੂੰ ਫਿਰੌਤੀ ਦੀਆਂ ਟੈਲੀਫੋਨ ਆ ਰਹੇ, ਨਸ਼ਾ ਵਿਕ ਰਿਹਾ। ਮੈਂ ਇੱਥੇ ਡੇਢ ਮਹੀਨੇ ਆਇਆ, ਮੈਂ ਆ ਕੇ ਨਸ਼ੇ ਦਾ ਰੌਲਾ ਪਾਇਆ ਕਿ ਇੱਥੇ ਨਸ਼ਾ ਵਿਕ ਰਿਹਾ। ਹੁਣ ਤਿੰਨ ਬੜੀਆਂ ਖੇਪਾਂ ਪੁਲਿਸ ਨੇ ਫੜ ਲਈਆਂ। ਜਦ ਮੈਂ ਰੌਲਾ ਪਾਇਆ, ਜਦ ਫੜੀਆਂ, ਪਹਿਲਾਂ ਤੁਸੀਂ ਤਾਂ ਦੋ ਸਾਲ ਇਕੱਠੇ ਹੋ ਕੇ ਚਲਾਈ ਗਏ। ਤੁਹਾਡੇ ਇੱਥੇ ਫਿਲੌਰ ਤੋਂ ਇੱਕ ਪੂਰਾ ਭੁੱਕੀ ਦਾ ਟਰੱਕ ਫੜਿਆ, ਪਤਾ ਕਿਤੇ ਫੜਿਆ?
ਆਹ ਫੋਟੋ ਦੇਖੋ, ਆ ਬਾਈ ਖੋਲੀ ਜਰਾ, ਆਹ ਐਫ ਆਈ ਆਰ ਪਈ ਹੈ, ਰਣਜੋਤ ਸਿੰਘ ਕਾਲਾ ਆਹ ਖੜਾ ਤੁਹਾਡਾ, ਤੇ ਆਹ ਖੜਾ ਆ ਤੁਹਾਡੇ ਹਲਕੇ ਦਾ ਇੰਚਾਰਜ ਜਿਹੜਾ ਪ੍ਰੇਮ ਜੀ ਮਾਸ ਪ੍ਰਿੰਸੀਪਲ ਸਾਹਿਬ ਆਮ ਆਦਮੀ ਪਾਰਟੀ ਦੇ, ਜਿਹੜੇ ਇੱਥੇ ਫਿਲੌਰ ਹਲਕੇ ਦੇ ਇੰਚਾਰਜ ਹੈ, ਉਹ ਆ ਖੜੇ ਹੈ, ਸਨਮਾਨ ਕਰ ਰਹੇ ਹੈ ਉਸ ਬੰਦੇ ਦਾ ਜਿਹਤੋਂ ਭੁੱਕੀ ਫੜੀ ਗਈ ਹੈ। ਮੈਂ ਪ੍ਰੇਮ ਜੀ ਤੋਂ ਪੁੱਛਣਾ ਚਾਹੁੰਦਾ, ਨਾਲੇ ਆਮ ਆਦਮੀ ਪਾਰਟੀ ਵਾਲਿਆਂ ਦੇ ਵੀ ਤੁਹਾਡਾ ਇਹਨਾਂ ਦੇ ਨਾਲ ਕਿਆ ਗੱਡਾ ਪਿਆ ਵਾ ਵੀ ਤੁਸੀਂ ਇਹਨਾਂ ਨੂੰ ਸਨਮਾਨ ਕਰ ਰਹੇ ਹੋ ਜਿਹੜੇ ਨਸ਼ੇ ਵੇਚਦੇ ਆ। ਹੁਣੇ ਅਜੇ ਚਾਰ ਦਿਨ ਪਹਿਲਾਂ ਇਹ ਤੇ ਭੁੱਕੀ ਫੜੀ ਇੱਕ ਟਰੱਕ ਪੂਰਾ। ਆ ਲੈ ਬੀਬੀ ਤੂੰ ਚੰਗੀ ਤਰ੍ਹਾਂ ਦੇਖ। ਇੱਕ ਸ਼ੀਤਲ ਅੰਗੁਰਾਲ ਜਿਹੜਾ ਹੁਣ ਬੀਜੇਪੀ ਚਲੇ ਗਏ, ਦੋ ਸਾਲ ਇਹਨਾਂ ਨੇ ਆਹੀ ਕੰਮ ਜਲੰਧਰ ਦੇ ਵਿੱਚ ਕਰਿਆ। ਹੁਣ ਜਦ ਬੀਜੇਪੀ ਚਲੇ ਗਏ ਤਾਂ ਪੁਲਿਸ ਉਹਨਾਂ ਨੂੰ ਫੜਨ ਲੱਗ ਗਈ। ਉਹਨਾਂ ਦੇ ਘਰ ਕੋਲ ਤੇ ਕਰੋੜਾਂ ਰੁਪਏ ਦਾ ਨਸ਼ਾ ਫੜਿਆ ਦੋ ਦਿਨ ਪਹਿਲਾਂ, ਤੇ ਉਧਰ ਕਿਸੇ ਦੇ ਘਰ ਤੇ ਨਸ਼ਾ ਫੜ ਹੋਇਆ, ਉਧਰ ਇਹਨਾਂ ਦਾ ਐਮਐਲਏ ਭੱਜ ਗਿਆ। ਵੀ ਫੜ ਤਾਂ ਨਸ਼ਾ ਕਿਸੇ ਦੇ ਘਰ ਤੋਂ ਹੋਇਆ, ਤੂੰ ਕਾਹਨੂੰ ਭੱਜਦਾ ਬਈ? ਹਾਈ ਕੋਰਟ 'ਚ ਜਾ ਕੇ ਬੇਲ ਲੈਣ ਚਲੇ ਗਿਆ, ਜ਼ਮਾਨਤ ਲੈਣ। ਜੇ ਉਹਦੀ ਜੇ ਉਹ ਨਾਲ ਮਿਲਿਆ ਹੋਇਆ ਤਾਂ ਹੀ ਜ਼ਮਾਨਤਾਂ ਲੈਣ ਫਿਰਦਾ। ਇੱਥੇ ਘਰ ਘਰ ਦੇ ਵਿੱਚ ਨਸ਼ਾ ਭੇਜ ਰਹੇ, ਹਰ ਮਹੱਲੇ 'ਚ ਨਸ਼ਾ ਵਿਕ ਰਿਹਾ ਤੇ ਵਿਕ ਬਕਾ ਰਹੇ ਆ ਇਹ ਆਮ ਆਦਮੀ ਪਾਰਟੀ ਵਾਲੇ। ਤੇ ਆਹ ਉਹਦੇ ਸਬੂਤ ਹੈ। ਹਜੇ ਤਾਂ ਮੈਂ ਸ਼ੀਤਲ ਅੰਗੁਰਾਲ ਵਾਲੀ ਫੋਟੋ ਨਹੀਂ ਲੈ ਕੇ ਆਇਆ, ਜਿਹਦੇ ਬਾਅਦ ਤੇ ਹੈਰੋਇਨ ਫੜੀ ਹੈ ਕਰੋੜਾਂ ਰੁਪਏ ਦੀ, ਉਹ ਵੀ ਇਹਨਾਂ ਦੇ ਐਮਐਲਏ ਜਿਹੜਾ ਪਹਿਲਾਂ ਦੋ ਸਾਲ ਤੋਂ ਆਮ ਆਦਮੀ ਪਾਰਟੀ ਸੀ, ਆਮ ਆਦਮੀ ਚੋਂ ਚੁਣਿਆ ਗਿਆ, ਹੁਣ ਬੀਜੇਪੀ ਚਲੇ ਗਿਆ, ਉਹਦਾ ਸਾਥੀ ਹੈ। ਸੋ ਬਾਈ ਜੀ, ਸਾਰੇ ਪੰਜਾਬ 'ਚ ਆਹੀ ਕੁਛ ਕਰਾ ਰਹੇ ਇਹ। ਮੈਂ ਤਾਂ ਪਹਿਲਾਂ ਕਿਹਾ ਸੀ ਵੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸੰਭਾਲਣ ਲੱਗੇ ਆ। ਨੁਕਸਾਨ ਕਰਾ ਲਿਆ ਆਪਾਂ ਨੇ ਪੰਜਾਬ ਦਾ। ਹੁਣ ਲੋਕ ਪਛਤਾ ਰਹੇ ਹੈ ਕਿ ਆਮ ਆਦਮੀ ਵਾਲਿਆਂ ਨੂੰ ਵੋਟਾਂ ਪਾ ਕੇ ਸਾਡਾ ਨੁਕਸਾਨ ਹੋਇਆ। ਇੱਕ ਅਕਾਲੀ ਵੀ ਖੜੇ ਹੈ, ਬੀਐਸਪੀ ਵਾਲੇ ਵੀ ਖੜੇ ਹੈ। ਅਕਾਲੀਆਂ ਦਾ ਕਿਸੇ ਨਾਲ ਕੋਈ ਸਮਝੌਤਾ ਨਹੀਂ, ਨਾ ਤਾਂ ਉਹ ਇੰਡੀਆ ਅਲਾਇੰਸ ਵਿੱਚ ਹੈ ਕਾਂਗਰਸ ਵਾਲੇ ਪਾਸੇ, ਨਾ ਉਹ ਐਨਡੀਏ ਵਿੱਚ ਹੈ ਬੀਜੇਪੀ ਵਾਲੇ ਪਾਸੇ। ਲੰਡਾ ਚਿੜਾ ਹੈ, ਕਿਸੇ ਪਾਸੇ ਨਹੀਂ ਹੈ। ਲੰਡੇ ਚਿੜੇ ਨਾਲ ਤਾਂ ਚਿੜੀ ਵੀ ਨਹੀਂ ਜਾਂਦੀ। ਇਹਨਾਂ ਨਾਲ ਦੱਸ ਆਹੀ ਬੀਐਸਪੀ ਦਾ ਹਾਲ ਹੈ। ਉਹ ਬੀਐਸਪੀ ਨਾ ਇਹਨਾਂ ਨਾਲ ਮਿਲੀ ਨਾ ਇਹਨਾਂ ਨਾਲ ਮਿਲੀ, ਕਹਿੰਦੇ ਅਸੀਂ ਇਕੱਲੇ ਹੀ ਹੈ। ਜੇ ਇੱਕ ਅੱਧਾ ਇਹਨਾਂ ਦਾ ਪੰਜਾਬ ਸਾਰੀ ਦੇਸ਼ ਵਿੱਚ ਜਿੱਤਣਾ ਨਹੀਂ, ਜੇ ਕਿਤੇ ਕੋਈ ਜਿੱਤ ਵੀ ਗਿਆ ਤਾਂ ਉਹ ਇਕੱਲਾ ਕਰੂਗਾ ਕਿਆ?
ਦੂਸਰੇ ਪਾਸੇ ਪੰਜ ਸੌ ਤਰਤਾਲੀ ਆ, ਉਹ ਇਕੱਲਾ ਕਿਆ ਕਰ ਲੂਗਾ ਜਿੱਤ ਵੀ? ਪਹਿਲਾਂ ਤਾਂ ਇਹਨਾਂ ਦਾ ਕੋਈ ਜਿੱਤਦਾ ਨਹੀਂ। ਕਿਸੇ ਪਾਸੇ ਨਹੀਂ ਗਏ, ਕਿਉਂਕਿ ਬੀਐਸਪੀ ਵਾਲੇ ਜਿਹੜੇ ਆ ਉਹ ਬੀਜੇਪੀ ਨਾਲ ਮਿਲ ਕੇ ਖੇਡਦੇ। ਉਹ ਕਹਿੰਦੇ ਤੁਸੀਂ ਕਾਂਗਰਸੀ ਦੀਆਂ ਵੋਟਾਂ ਤੋੜ ਕੇ ਇਕੱਲੇ ਖੜ੍ਹ ਜਾਓ। ਇੱਥੇ ਵੀ ਖੜਾਇਆ ਵਾ ਇੱਕ ਬੀਐਸਪੀ ਨੇ ਵੀ ਤੂੰ ਚੰਨੀ ਦੀਆਂ ਵੋਟਾਂ ਤੋੜ ਦੇ, ਬੀਜੇਪੀ ਉਹਨਾਂ ਪਰ ਖਰਚਾ ਕਰ ਰਹੀ ਹੈ ਤਾਂ ਕਿ ਬੀਜੇਪੀ ਇੱਥੇ ਦੇ ਜਿੱਤ ਜੇ। ਬੀਜੇਪੀ ਨੂੰ ਤਾਂ ਵੋਟ ਹੀ ਕੋਈ ਨਹੀਂ। ਬੀਜੇਪੀ ਨੂੰ ਵੋਟ ਪਾਉਣਾ ਆਪਣੇ ਨਿਆਣਿਆਂ ਨੂੰ ਜ਼ਹਿਰ ਦੇਣ ਦੇ ਬਰਾਬਰ ਹੈ, ਕਿਉਂਕਿ ਇਹਨਾਂ ਨੇ ਦਲਿਤ ਵਰਗ ਨੂੰ, ਜਿਨ੍ਹਾਂ ਨੇ ਕੰਨਾਂ ਦੇ ਵਿੱਚ ਸਿੱਕੇ ਪਾਏ, ਉਹ ਬੰਦੇ ਆ। ਜਿਹੜੇ ਖੂਹਾਂ ਤੋਂ ਪਾਣੀ ਨਹੀਂ ਸੀ ਭਰਨ ਦਿੰਦੇ, ਉਹ ਬੰਦੇ ਆ। ਜਿਨ੍ਹਾਂ ਨੇ ਕਿਸਾਨਾਂ ਨੂੰ ਧੂ ਧੂ ਕੇ ਕੁੱਟਦੇ ਆ। ਸਾਡਾ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ ਸੰਘਰਸ਼ ਦੇ ਵਿੱਚ, ਦਿੱਲੀ ਦੇ ਵਿੱਚ। ਕਿਹਦੇ ਕਰਕੇ ਹੋਇਆ ਸਾਡਾ ਸੱਤ ਸੌ ਬੰਦਾ? ਸਾਢੇ ਸੱਤ ਸੌ ਬੀਜੇਪੀ ਕਰਕੇ। ਤੇ ਮੈਂ ਮੁੱਖ ਮੰਤਰੀ ਬਣਿਆ ਤਾਂ ਸਾਢੇ ਸੱਤ ਸੌ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਿਹੜੇ ਸ਼ਹੀਦ ਹੋ ਗਏ ਸੀ ਉਹਨਾਂ ਦੇ ਬੰਦੇ, ਕਿਸਾਨਾਂ ਦੇ। ਹਰ ਪਰਿਵਾਰ ਨੂੰ ਪੰਜ ਲੱਖ ਰੁਪਈਆ ਰਾਹਤ ਦਿੱਤੀ ਜਿਹੜੇ ਸ਼ਹੀਦ ਹੋ ਗਏ ਸੀ। ਕਿਸਾਨਾਂ ਵਾਸਤੇ ਜਦ ਵੀ ਜ਼ਰੂਰਤ ਪਈ ਮੈਂ ਖੜਿਆ। ਜਦ ਫਿਰੋਜ਼ਪੁਰ ਚ ਮੋਦੀ ਜੀ ਆਏ ਤਾਂ ਮੈਨੂੰ ਕਹਿੰਦੇ ਜੀ ਤੂੰ ਮੁੱਖ ਮੰਤਰੀ ਆ ਤੇ ਬੰਦੇ ਆ ਕੇ ਬੈਠ ਕੇ ਉਹਨਾਂ ਪਰ ਡਾਂਗ ਚਲਾਓ, ਗੋਲੀਆਂ ਚਲਾਓ। ਮੈਂ ਕਿਹਾ ਨਹੀਂ ਚਲਾਉਂਦਾ ਆਪਣੇ ਬੰਦਿਆਂ ਪਰ, ਆਪਣੇ ਪਿੰਡੇ ਪਰ ਸਹਿ ਲਈ ਦੋ ਸਾਲ, ਲੇਕਿਨ ਕਿਸਾਨਾਂ ਪਰ ਤਸ਼ੱਦਦ ਨਹੀਂ ਹੋਣ ਦਿੱਤਾ। ਆ ਹੁਣ ਹਰਿਆਣੇ ਦੇ ਵਿੱਚ, ਹਰਿਆਣੇ ਤੋਂ ਇੱਧਰ ਆ ਕੇ ਗੋਲੀਆਂ ਚਲਾ ਕੇ ਸਾਡੇ ਕਿਸਾਨ ਮਾਰਤੇ, ਅੱਥਰੂ ਗੈਸ ਚਲਾਏ, ਗੋਲੀ ਚਲਾ ਕੇ ਕਿਸਾਨ ਨੌਜਵਾਨ ਦੀ ਮੌਤ ਹੋ ਗਈ। ਆ ਜਿਹੜਾ ਸਾਡਾ ਮੁੱਖ ਮੰਤਰੀ ਹੈ ਭਗਵੰਤ ਮਾਨ, ਐਨੀ ਵੀ ਹਿੰਮਤ ਨਹੀਂ ਪਈ ਵੀ ਉਹਨਾਂ ਪਰ ਪਰਚਾ ਦਰਜ ਕਰਕੇ ਉਹਨਾਂ ਪਰ ਅਰੈਸਟ ਕਰ ਲਵੇ ਜਿਹਨੇ ਗੋਲੀ ਚਲਾਈ ਹੈ, ਸਾਡਾ ਨੌਜਵਾਨ ਮਾਰਿਆ। ਅੱਜ ਤੱਕ ਕੋਈ ਕਾਰਵਾਈ ਨਹੀਂ। ਇਹੋ ਜਿਹਾ ਮੁੱਖ ਮੰਤਰੀ ਅਸੀਂ ਕੀ ਕਰਨਾ ਹੈ ਜਿਹੜਾ ਕਿਸਾਨਾਂ ਨੂੰ ਪੈਂਦਾ ਹੋਵੇ, ਕਿਸਾਨਾਂ ਨੂੰ ਕਹਿੰਦਾ ਹੈ ਇਹਨਾਂ ਨੂੰ ਇਹ ਵਜ੍ਹਾ ਨਹੀਂ ਜਗ੍ਹਾ ਭਾਲਦੇ ਹੈ। ਫਿਰ ਭਾਈ ਤੈਨੂੰ ਅਸੀਂ ਕਿਉਂ ਵੋਟਾਂ ਪਾਈਏ? ਮੁਆਵਜ਼ਾ ਕਿੰਨੇ ਹੜ੍ਹ ਆਏ ਹੈ, ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ। ਥੋੜ੍ਹੇ ਜਿਹੇ ਬੰਦਿਆਂ ਨੂੰ ਸਤਾਹਠ ਸੌ ਰੁਪਏ ਕਿੱਲੇ ਦਾ ਦਿੱਤਾ ਹੈ। ਤੇ ਜਦੋਂ ਮੈਂ ਮੁੱਖ ਮੰਤਰੀ ਸੀ ਪਹਿਲਾਂ ਬਾਰਾਂ ਹਜ਼ਾਰ ਮੁਆਵਜ਼ਾ ਮਿਲਦਾ ਸੀ ਕਿਸਾਨਾਂ ਨੂੰ, ਮੈਂ ਸਤਾਰਾਂ ਹਜ਼ਾਰ ਕਰਿਆ। ਨਰਮੇ ਦੀ ਜਿੰਨੀ ਫਸਲ ਖਰਾਬ ਹੋਈ ਸੀ ਸਭ ਨੂੰ ਸਤਾਰਾਂ ਹਜ਼ਾਰ ਤੇ ਨਾਲ ਸਤਾਰਾਂ ਸੌ ਰੁਪਈਆ ਚੋਗਿਆਂ ਨੂੰ ਵੀ ਦਿੱਤਾ ਜਿਹੜੇ ਚੁਗਦੇ ਨਰਮੇ ਨੂੰ।
ਮਜ਼ਦੂਰਾਂ ਨੂੰ ਵੀ ਪੈਸੇ ਦਿੱਤੇ। ਸੋ ਫਿਰ ਕੱਲ੍ਹ ਹੀ ਰੁਲਦੂ ਰਾਮ ਰੁਲਦੂ ਸਿੰਘ ਜੀ ਹੈ ਕਿਸਾਨ ਯੂਨੀਅਨ ਦੇ ਲੀਡਰ, ਉਹ ਕਹਿ ਰਿਹਾ ਸੀ ਅਸਲੀ ਜੱਟਾਂ ਵਾਲਾ ਕੰਮ ਤਾਂ ਚੰਨੀ ਨੇ ਕਰਿਆ, ਜਿਹਨੇ ਸਾਨੂੰ ਸਾਢੇ ਅਠਾਰਾਂ ਹਜ਼ਾਰ ਸੱਤ ਸੌ ਰੁਪਈਆ ਮੁਆਵਜ਼ਾ ਦਿੱਤਾ। ਆਹ ਮੁੱਖ ਮੰਤਰੀ ਦਾ ਕਹਿੰਦਾ ਸਾਨੂੰ ਦੁਆਲੇ ਕੁਛ ਨਹੀਂ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੈਂ ਹਰ ਵਰਗ ਦੇ ਕੰਮ ਕੀਤੇ ਅਤੇ ਕਰਨੇ ਹੈ ਤੇ ਹਰ ਵਰਗ ਦੇ ਨਾਲ ਖੜ੍ਹਿਆ, ਮਜ਼ਦੂਰਾਂ ਦੇ ਨਾਲ ਖੜ੍ਹਿਆ, ਕਿਸਾਨਾਂ ਦੇ ਨਾਲ ਖੜ੍ਹਿਆ, ਗਰੀਬਾਂ ਦੇ ਨਾਲ ਖੜ੍ਹਿਆ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਦੇਸ਼ ਦਾ ਸੰਵਿਧਾਨ ਬਣਾਉਣ ਬਚਾਉਣ ਦੀ ਜ਼ਰੂਰਤ ਹੈ। ਕੇਂਦਰ 'ਚ ਬੀਜੇਪੀ ਜੇ ਦੁਬਾਰੇ ਆ ਗਈ ਤਾਂ ਇਹਨਾਂ ਨੇ ਸਾਡਾ ਸੰਵਿਧਾਨ ਬਦਲ ਦੇਣਾ ਹੈ। ਸੰਵਿਧਾਨ ਬਦਲ ਕੇ ਡਿਕਟੇਟਰਸ਼ਿਪ ਲਿਆਉਣਗੇ, ਤਾਨਾਸ਼ਾਹੀ ਰਾਜ ਹੋਏਗਾ ਇੱਥੇ, ਵੋਟਾਂ ਪੈਣੀਆਂ ਬੰਦ ਹੋ ਜਾਣੀਆਂ ਜੇ ਆ ਬੀਜੇਪੀ ਵਾਲੇ ਆ ਗਏ। ਇਸ ਕਰਕੇ ਵੋਟਾਂ ਪਾੜੋ ਨਾ, ਵੋਟਾਂ ਐ ਨਾ ਕਰੋ ਕਿ ਕੁਝ ਝਾੜੂ ਨੂੰ ਪਾਤੀਆਂ, ਕੁਝ ਬੀਐਸਪੀ ਨੂੰ ਪਾਤੀਆਂ, ਕੁਝ ਅਕਾਲੀਆਂ ਨੂੰ। ਇਹ ਬੀਐਸਪੀ ਵਾਲੇ ਤਾਂ ਵੈਸੇ ਵੀ ਸਾਨੂੰ ਹਰਾਉਣ ਵਾਸਤੇ ਖੜੇ ਹੈ ਕਿ ਬੀਜੇਪੀ ਜਿੱਤ ਜਾਵੇ, ਪੈਸਾ ਉਹ ਲਾਉਂਦੇ ਇਹਨਾਂ ਵਾਸਤੇ। ਇਸ ਲਈ ਅੱਜ ਜ਼ਰੂਰਤ ਹੈ ਕਿ ਇਕੱਠੇ ਹੋਈਏ। ਇਹ ਹੋਂਦ ਦੀ ਗੱਲ ਹੈ। ਬੀਜੇਪੀ ਨੇ ਜੰਮੂ ਕਸ਼ਮੀਰ ਰਾਜ ਖਤਮ ਕਰਤਾ, ਉੱਥੇ ਹੁਣ ਲੋਕ ਰਾਜ ਨਹੀਂ ਰਿਹਾ, ਕੱਲ੍ਹ ਨੂੰ ਪੰਜਾਬ ਦਾ ਕਰ ਦੇਣਗੇ। ਉਹਦੇ ਵਾਸਤੇ ਸਾਨੂੰ ਪੰਜਾਬੀਆਂ ਨੂੰ ਇਕੱਠੇ ਹੋਣਾ ਪੈਣਾ, ਇੱਕ ਤਰਫਾ ਵੋਟ ਪਾਉਣੀ ਪੈਣੀ ਹੈ ਤਾਂ ਕਿ ਅਸੀਂ ਆਪਣਾ ਸੰਵਿਧਾਨ ਬਚਾ ਸਕੀਏ। ਸੰਵਿਧਾਨ ਬਚੇਗਾ ਤਾਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਨਾਮ ਬਚੇਗਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤਕੜੇ ਹੋ ਕੇ, ਆ ਟਾਈਮ ਹੈ, ਸੰਭਾਲਣ ਦੀ ਲੋੜ ਹੈ, ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਇਹ ਤਾਂ ਮੁੱਖ ਮੰਤਰੀ ਐਸਾ ਟੱਕਰ ਗਿਆ ਸਾਨੂੰ, ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਦਾ। ਐਸਜੀਪੀਸੀ ਦਾ ਇਹਨੇ ਕਾਨੂੰਨ ਬਦਲਣ ਦੇ ਵਿੱਚ ਅਮੈਂਡਮੈਂਟ ਲਿਆਂਦੀ, ਜਿਹੜਾ ਕਿ ਕਦੇ ਵੀ ਬਦਲ ਨਹੀਂ ਹੋਇਆ। ਜਵਾਹਰ ਲਾਲ ਨਹਿਰੂ ਨੇ ਵੀ ਨਹੀਂ ਬਦਲਿਆ, ਕਿਸੇ ਨੇ ਵੀ, ਅੰਗਰੇਜ਼ਾਂ ਨੇ ਵੀ ਨਹੀਂ ਬਦਲਿਆ। ਉਹ ਇਹਨੇ ਬਦਲਣ ਦਾ ਰਾਹ ਪੈਦਾ ਕੀਤਾ ਹੈ, ਬਦਲਿਆ ਐਸਜੀਪੀਸੀ ਦਾ। ਸੋ ਅਜਿਹੇ ਮੁੱਖ ਮੰਤਰੀ ਨੂੰ ਤੁਸੀਂ ਇੱਕ ਵਾਰ, ਮੈਂ ਤੁਹਾਨੂੰ ਦੱਸ ਦਿੰਦਾ, ਤੁਸੀਂ ਇਹ ਚਾਰ ਤਰੀਕ ਨੂੰ ਇਹਨਾਂ ਨੂੰ ਹਰਾਓ, ਇਹਨਾਂ ਦੀ ਇੱਕ ਹਫ਼ਤੇ 'ਚ ਸਰਕਾਰ ਟੁੱਟ ਜਾਣੀ। ਇਹ ਝਾੜੂ ਵਾਲੇ ਨਾਲੇ ਚੱਲਦੇ ਹੋ ਜਾਣੇ, ਬਿਸਤਰਿਆਂ ਦਾ ਨਾਲੇ ਬੰਨ ਹੋ ਜਾਣਾ। ਇਹ ਝਾੜੂ ਖੜਾ ਕਰਨਾ ਕਲੇਸ਼ ਹੁੰਦਾ, ਇਹ ਕਲੇਸ਼ ਖਤਮ ਕਰਨਾ ਆਪਾਂ ਨੇ। ਇਹਨੂੰ ਲੰਬਾ ਪਾਓ ਝਾੜੂ ਨੂੰ, ਉਹਦੇ ਵਾਸਤੇ ਆਪਾਂ ਨੂੰ ਪੰਜੇ ਨੂੰ ਵੋਟਾਂ ਪਾਉਣੀਆਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵੱਡੀ ਗਿਣਤੀ 'ਚ ਤੁਸੀਂ ਆਏ ਹੈ।
ਇਸੇ ਤਰ੍ਹਾਂ ਵੋਟਾਂ ਵੀ ਪਾਉਣੀਆਂ। ਇੱਕ ਵੀ ਬੰਦਾ ਘਰ ਰਹਿ ਗਿਆ, ਸਮਝੋ ਆਪਣੀ ਵੋਟ ਘਟਦੀ ਹੈ। ਐ ਨਾ ਹੋਵੇ ਮੇਲਾ ਮੇਲਾ ਕਰਦੇ ਰਹੇ, ਮੇਲੇ ਵਾਲੇ ਦਿਨ ਘਰੇ ਰਹੇ। ਬੀਬੀ, ਜ਼ਰੂਰ ਪਾਇਓ ਵੋਟਾਂ, ਵੋਟਾਂ ਪਾਉਣ ਜ਼ਰੂਰ ਜਾਣਾ, ਵੋਟ ਘਰ ਨਹੀਂ ਰਹਿਣਾ। ਤੁਸੀਂ ਘਰ ਰਹੋਗੇ ਤਾਂ ਆਪਣੀ ਵੋਟ ਘਰ ਰਹਿ ਜਾਂਦੀ ਹੈ, ਉਹਦੇ ਨਾਲ ਵੋਟਾਂ ਦੀ ਲੀਡ ਘਟਦੀ ਹੈ ਆਪਣੀ। ਹੁਣ ਤੁਸੀਂ ਵੱਡੀ ਜਿੱਤ ਹੋਣੀ ਚਾਹੀਦੀ ਹੈ ਆਪਣੀ। ਤੁਸੀਂ ਇਹ ਦੇਖ ਲਓ ਕਿ ਇਹਨਾਂ ਨੇ ਤਾਂ ਕੁਝ ਦਿੱਤਾ ਨਹੀਂ। ਮੈਂ ਡੇਰਾ ਬੱਲਾਂ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਬਣਾਉਣ ਵਾਸਤੇ ਪੱਚੀ ਕਰੋੜ ਰੁਪਈਆ ਦੇ ਕੇ ਆਇਆ। ਆ ਝਾੜੂ ਵਾਲਿਆਂ ਦੀ ਸਰਕਾਰ ਆ ਗਈ, ਵਾਪਸ ਲੈ ਗਏ ਪੈਸੇ। ਫੇਰ ਦਸ ਮਹੀਨੇ ਪਹਿਲਾਂ ਵੋਟਾਂ ਆ ਗਈਆਂ, ਉਹੀ ਚੈੱਕ ਫੇਰ ਲੈ ਕੇ ਚਲੇ ਗਏ। ਬਾਬਾ ਜੀ ਕਹਿੰਦੇ ਇਹ ਤਾਂ ਚੰਨੀ ਵਾਲਾ ਹੀ ਆ, ਤੁਸੀਂ ਦੱਸੋ ਕਿਆ ਲੈ ਕੇ ਆਏ? ਫੇਰ ਦੁਬਾਰੇ ਅੱਜ ਤੱਕ ਉਹ ਪੈਸੇ ਨਹੀਂ ਖਰਚੇ ਇਹਨਾਂ ਨੇ, ਉੱਥੇ ਲਗਾਏ ਨਹੀਂ। ਸਮਾਂ ਆਊਗਾ, ਲਗਾਵਾਂਗੇ। ਇਸੇ ਤਰ੍ਹਾਂ ਬਾਲਮੀਕ ਭਗਵਾਨ ਬਾਲਮੀਕ ਜੀ ਦੇ ਤੀਰਥ ਸਥਾਨ ਤੇ ਮੈਂ ਅਠਾਈ ਕਰੋੜ ਰੁਪਏ ਦਿੱਤਾ। ਮੈਂ ਸਿੱਖ ਕੌਮ ਦਾ ਅਜੂਬਾ ਤਿਆਰ ਕੀਤਾ ਹੈ ਚਮਕੌਰ ਸਾਹਿਬ 'ਚ, ਜਿਹਦੀ ਦੋ ਸਾਲ ਤੇ ਲਾਈਨ ਨਹੀਂ ਟੁੱਟੀ ਲੋਕਾਂ ਦੇ ਦੇਖਣ ਵਾਲਿਆਂ ਦੀ। ਉੱਥੇ ਸਿੱਖ ਧਰਮ ਨੂੰ, ਇਤਿਹਾਸ ਨੂੰ ਫਿਲਮਾਇਆ ਜਾਂਦਾ ਹੈ। ਸੋ ਅਜਿਹੇ ਕੰਮ ਕਰਨੇ ਆਪਾਂ ਨੇ, ਤਕੜੇ ਕੰਮ ਕਰਨੇ ਹੈ। ਬੀਬੀਆਂ ਨੂੰ ਰਾਹਤਾਂ ਦੇਣੀਆਂ ਹੈ। ਬੀਬੀਆਂ ਦਾ ਕਿਰਾਇਆ ਅਸੀਂ ਮਾਫ ਕੀਤਾ ਸੀ, ਹੁਣ ਬੱਸ ਜਿੱਧਰ ਨੂੰ ਮਰਜ਼ੀ ਤੁਰ ਜਾਓ ਆਪਣਾ, ਪੁੱਛਣ ਦੀ ਵੀ ਲੋੜ ਨਹੀਂ ਕਿਸੇ ਦੀ, ਪੈਸੇ ਨਹੀਂ ਲੈਣ ਦੀ ਲੋੜ ਕਿਸੇ ਤੇ, ਨਾ ਮੁੰਡੇ ਨੂੰ ਕਹਿਣਾ ਨਾ ਘਰ ਵਾਲੇ ਨੂੰ ਕਹਿਣਾ, ਆਪਣੇ ਫਰੀ ਦੇ ਵਿੱਚ ਜਿੱਥੇ ਮਰਜ਼ੀ ਜਾਓ। ਇਹ ਆਪਾਂ ਨਹੀਂ ਕਰਿਆ ਹੋਇਆ। ਹਰ ਪੰਜਾਹ ਪਰਸੈਂਟ ਨੌਕਰੀਆਂ ਬੀਬੀਆਂ ਵਾਸਤੇ ਰਾਖਵੀਆਂ ਕਰਤੀਆਂ ਸੀ। ਸੋ ਤੁਹਾਡਾ
ਖੜਦੀਆਂ ਜੀ, ਕਹਿੰਦੇ ਬੱਸਾਂ ਖੜਦੀਆਂ ਨਹੀਂ।
ਉਹ ਖੜਦੀਆਂ ਤਾਂ ਇਸ ਕਰਕੇ ਨਹੀਂ ਆ, ਝਾੜੂ ਵਾਲੇ ਨਹੀਂ ਖੜਨ ਦਿੰਦੇ। ਝਾੜੂ ਚੱਕ ਕੇ ਖੜੇ ਕਰੋ ਮੂਹਰੇ, ਛਿੱਤਰ ਮਾਰੇ ਕਰੋ ਇਹਨਾਂ ਲੋਕਾਂ ਨੇ, ਤਾਂ ਲੋਟ ਆਉਂਦੇ ਜਿਹੜੇ ਬੀਬੀਆਂ ਦਾ ਨਰਾਦਰ ਕਰਦੇ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀਆਂ ਬੀਬੀਆਂ ਦਾ, ਸਾਰੇ ਲੋ- ਵੀਰਾਂ ਦਾ। ਬਹੁਤ ਸਿਆਣੇ ਬੰਦੇ ਮੈਂ ਤੁਹਾਡੀ ਇਸ ਮੀਟਿੰਗ ਦੇ ਵਿੱਚ ਦੇਖ ਰਿਹਾ ਔਰ ਮੈਂ ਤੁਹਾਡੇ ਚਿਹਰਿਆਂ ਤੇ ਪੜ੍ਹ ਰਿਹਾ ਕਿ ਆਪਾਂ ਵੱਡੀ ਜਿੱਤ ਵੱਲ ਵਧ ਰਹੇ ਹਾਂ। ਮੈਂ ਸਾਰੇ ਪ੍ਰਬੰਧਕਾਂ ਦਾ, ਬਾਈ ਸਾਹਿਬ ਦਾ, ਹੋਰ ਸਾਰੇ ਜਿੰਨੇ ਮੇਰੇ ਲੀਡਰ ਸਾਹਿਬਾਨ ਬੈਠੇ ਤੇ ਪੰਚ ਸਰਪੰਚ ਔਰ ਲੀਡਰ ਸਾਹਿਬਾਨ, ਸਾਰਿਆਂ ਦਾ ਬਹੁਤ ਧੰਨਵਾਦ ਹੈ। ਤੁਹਾਡੇ ਹਲਕੇ 'ਚੋਂ ਬਹੁਤ ਅੱਛੀ ਹਵਾ ਚਾਰੇ ਪਾਸੇ ਜਾ ਰਹੀ। ਜਿਹੜੇ ਇੱਥੇ ਨਫ਼ਰਤ ਫੈਲਾ ਰਹੇ ਸੀ, ਜਿਨ੍ਹਾਂ ਦੇ ਵਿੱਚ ਆਕੜਾਂ ਸੀ, ਉਹ ਪਾਸੇ ਹੋ ਗਏ ਆਪਣੇ ਆਪੇ। ਉਹਦੇ ਨਾਲ ਸਾਰੇ ਬੰਦੇ ਹੁਣ ਕਾਂਗਰਸ 'ਚ ਫੇਰ ਜੁੜ ਗਏ। ਸੋ ਤਕੜੇ ਹੋ ਕੇ ਆਪਾਂ ਕਾਂਗਰਸ ਪਾਰਟੀ ਨੂੰ ਲੀਡ ਦਵਾਈਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰੂਦੇਵ, ਧੰਨ ਗੁਰੂਦੇਵ।
ਇਸ ਤਰ੍ਹਾਂ ਨਹੀਂ ਵਾਪਸ ਜਾਣਾ ਹੈਗਾ। ਤੁਹਾਡੇ ਲਈ ਚਾਹ ਔਰ ਪਕੌੜਿਆਂ ਦਾ ਲੰਗਰ ਤਿਆਰ ਆ।